ਜ਼ੀਰੋ ਐਮਿਸ਼ਨ ਵਾਲੀਆਂ, Electric ਨਹੀਂ ਕਹਿ ਸਕਦੇ ਆਪਾਂ, ਕੋਈ ਵੀ ਜਿਹੜੀ ਐਮਿਸ਼ਨ ਨਹੀਂ ਪੈਦਾ ਕਰਦੀ, Electric ਹੋਵੇ, ਚਾਹੇ ਉਹ ਹਾਈਡਰੋਜਨ ਨਾਲ ਚੱਲਣ ਵਾਲੀਆਂ ਹੋਣ, ਚਾਹੇ ਹੋਰ ਕੁਝ ਹੋਵੇ, ਪਰ ਉਹਦੀ ਜ਼ੀਰੋ ਐਮਿਸ਼ਨ ਹੋਣੀ ਚਾਹੀਦੀ ਹੈ 2035 ਤੱਕ। ਇਹ ਮੈਂਡੇਟ ਪਿਛਲੀ ਸਰਕਾਰ ਨੇ ਜਾਰੀ ਕੀਤਾ ਸੀ ਔਰ ਜਿਹੜੀ ਹੁਣ ਸਰਕਾਰ ਬਣੀ ਹੈ, ਉਹ ਉਸੇ ਮੈਂਡੇਟ ਨੂੰ ਫਿਲਹਾਲ ਤਾਂ ਉਦੋਂ ਤੱਕ ਫਾਲੋ ਕਰ ਰਹੀ ਹੈ। ਪਰ ਜਿਹੜੀਆਂ ਵੱਡੀਆਂ ਕੰਪਨੀਆਂ ਹੈਗੀਆਂ, ਜਿਹੜੀਆਂ ਹੁਣ ਅੱਜ ਕੱਲ੍ਹ ਜਿਹੜੇ ਡੀਜ਼ਲ ਇੰਜਨ ਵਾਲੀਆਂ ਜਾਂ ਗੈਸ ਨਾਲ ਚੱਲਣ ਵਾਲੀਆਂ ਗੱਡੀਆਂ ਬਣਾ ਰਹੀਆਂ, ਜਿਸ ਫੋਰਡ ਹੈ, ਜਨਰਲ ਮੋਟਰਜ਼ ਹੈ, ਸਟੈਲੈਂਟਿਸ ਹੈ, ਇਹ ਸਾਰੀਆਂ ਹੁਣ ਫੈਡਰਲ ਸਰਕਾਰ ਤੇ ਜ਼ੋਰ ਪਾ ਰਹੀਆਂ ਵੀ ਇਹ ਜਿਹੜਾ ਮੈਂਡੇਟ ਤੁਸੀਂ ਦਿੱਤਾ ਸੀ ਪੂਰਾ, ਇਹਨੂੰ ਮੁਕੰਮਲ ਤੌਰ ਤੇ ਰੀਪੀਲ ਕਰੋ, ਖਤਮ ਕਰੋ ਇਹਨੂੰ, ਕਿਉਂਕਿ ਜਿਹੜੀ ਸੇਲ ਆ ਉਹ ਗੱਡੀਆਂ ਦੀ, Electric ਗੱਡੀਆਂ ਦੀ ਸੇਲ ਤਾਂ ਤੁਹਾਨੂੰ ਪਤਾ ਕਿ ਬਿਲਕੁਲ ਹੀ ਥੱਲੇ ਆ ਗਈ। 2026 ਦੇ ਟਾਰਗੇਟ ਨੂੰ ਪੂਰਾ ਹੋ ਹੀ ਨਹੀਂ ਸਕਦਾ ਜਿਹੜਾ ਹੁਣ 26 ਤਾਂ ਇੱਕ ਸਾਲ, ਅਗਲੇ ਡੇਢ ਸਾਲ 'ਚ ਇਸ ਤਰ੍ਹਾਂ ਹੋ ਨਹੀਂ ਸਕਦਾ। ਪਰ ਉਹ ਜਿਹੜੀ ਮੈਂਡੇਟ ਸੀ, ਉਹ 'ਚ ਇਹ ਵੀ ਕਿਹਾ ਗਿਆ ਸੀ ਕਿ Electric ਗੱਡੀਆਂ ਜੇ ਕੋਈ ਡੀਲਰਸ਼ਿਪ ਘੱਟ ਵੇਚੂਗੀ ਤਾਂ ਫਿਰ ਉਹਨੂੰ ਕੁਝ ਪੈਨਲਟੀ ਦੇਣੀ ਪਊਗੀ। ਜਾਂ ਤਾਂ ਉਹ ਗੱਡੀਆਂ ਪੂਰੀ ਗਿਣਤੀ 'ਚ ਵੇਚੇ, ਜੇ ਉਹ ਗੱਡੀਆਂ ਜੇ ਮਿਥੇ ਹੋਏ ਟਾਰਗੇਟ ਤੋਂ ਘੱਟ ਵੇਚੂਗੀ ਤਾਂ ਫਿਰ ਉਹਨੂੰ ਪੈਨਲਟੀ ਪਊਗੀ। ਜੇ ਉਹ ਵੱਧ ਵੇਚੂਗੀ ਤਾਂ ਉਹਨੂੰ ਕੁਝ ਕ੍ਰੈਡਿਟ ਸਕੋਰ ਮਿਲਣਗੇ, ਜਿਹੜੇ ਕਿ ਉਹ ਬਾਅਦ 'ਚ ਕਿਸੇ ਹੋਰ ਸਾਲ ਦੇ ਵਿੱਚ ਜਦੋਂ ਉਹਨਾਂ ਨੂੰ ਲੋੜ ਆ ਤਾਂ ਉਹ ਸਕੋਰ ਉੱਥੇ ਵਰਤ ਸਕੂਗੀ, ਜਾਂ ਉਹ ਜਿਹੜੇ ਕ੍ਰੈਡਿਟ ਸਕੋਰ ਆ ਉਹ ਕਿਸੇ ਕੰਪਨੀ ਤੋਂ ਖਰੀਦਣੇ ਪੈਣਗੇ ਜਿਹਦੇ ਕੋਲ ਸਰਪਲਸ ਹੋਣਗੇ। ਭਾਵ ਸੀ ਵੀ ਡੀਲਰਸ਼ਿਪ ਦੀ ਜੇਬਾਂ ਵਿੱਚੋਂ ਪੈਸੇ ਨਿਕਲਦੇ ਸੀ ਜੇ ਉਹ ਮਿਥੇ ਪਰਸੈਂਟੇਜ ਮੁਤਾਬਕ ਜ਼ੀਰੋ ਐਮਿਸ਼ਨ ਵਾਲੀਆਂ ਗੱਡੀਆਂ ਨਹੀਂ ਵੇਚਦੇ ਤਾਂ।